ਇੱਕ ਗੱਲ ਸਮਝ ਨਹੀਂ ਆ ਰਹੀ, ਜਦੋਂ ਜੈਸਮੀਨ ਇੱਥੇ ਆਈ ਸੀ, ਤੁਹਾਡਾ ਫਰਜ਼ ਨਹੀਂ ਬਣਦਾ ਸੀ ਮੈਨੂੰ ਫੋਨ ਕਰਕੇ ਦੱਸਣ ਦਾ?
ਮੰਮੀ ਜੀ, ਇੱਕ ਗੱਲ ਤਾਂ ਸਮਝ ਆ ਗਈ, ਨਾ ਤੇ ਕਿਰਨ ਵੀਰੇ ਨਾਲ ਰਹਿਣਾ ਚਾਹੁੰਦੀ ਆ ਤੇ ਨਾ ਵੀਰਾ ਕਿਰਨ ਨਾਲ ਰਹਿਣਾ ਚਾਹੁੰਦਾ।
ਉਹ ਤੇ ਨਾ ਤੈਨੂੰ ਪਤਾ ਹੀ ਹੈ ਵੀ ਕੁੜੀ ਦੀ ਟੈਨਸ਼ਨ ਨਾ ਮੈਨੂੰ ਰਾਤ ਦਿਨ ਖਾਈ ਜਾਂਦੀ ਹੈ।
ਰੀਆ, ਤੂੰ ਮੈਨੂੰ ਕਹਿੰਦੀ ਸੀ ਨਾ, ਦੀਦੀ ਮੈਂ ਵਕੀਲ ਬਣ ਗਈ ਆ, ਕਦੇ ਮੇਰੀ ਲੋੜ ਪਈ ਤਾਂ ਮੈਨੂੰ ਯਾਦ ਕਰਿਓ। ਮੈਂ ਨਾ ਕੇਸ ਲਵਾਨਾ ਹੈ ਆਪਣੇ ਭਰਾ ਤੇ ਆਪਣੀ ਮਾਂ ਤੇ। ਇਹਨਾਂ ਨੇ ਮੇਰੀ ਭਰਜਾਈ ਨੂੰ ਬੜਾ ਦੁਖੀ ਕੀਤਾ ਪਿਆ ਹੈ ਤੇ ਮੈਂ ਲੋਕੇਸ਼ਨ ਸੈਂਡ ਕਰ ਰਹੀ ਹਾਂ ਤੈਨੂੰ। ਕੱਲ ਸਵੇਰੇ ਤੂੰ ਮੈਨੂੰ ਮੇਰੇ ਘਰੇ ਹੋਣੇ ਚਾਹੀਦੀ ਹੈ।
ਹਾਂਜੀ, ਤੁਸੀਂ ਕੌਣ? ਕਿਹਨੂੰ ਮਿਲਣਾ ਹੈ? ਸਮਾਈਲ ਜੀ ਪਾਸ ਕਰੀ ਜਾਂਦੇ ਹੋ। ਤੁਸੀਂ ਕੌਣ ਹੋ ਤੇ ਕਿਹਨੂੰ ਮਿਲਣਾ ਵਾ?
ਇਹ ਹੈ ਰੀਆ, ਐਡਵੋਕੇਟ ਰੀਆ। ਮੈਂ ਨਾ ਮੰਮੀ ਤੇ ਸਵਰਨੇ ਤੇ ਕੇਸ ਲਵਾਉਣ ਲੱਗੀ ਆ, ਵਿੱਚ ਹੀ ਤੇਰਾ ਨਾਮ ਵੀ ਲਿਖਾਉਂਗੀ, ਜਿਹੜਾ ਤੂੰ ਜ਼ਿਆਦਾ ਹੀ ਹਵਾ 'ਚ ਉੱਡੀ ਫਿਰਦੀ ਹੈ। ਤੇ ਹੁਣ ਨਾ ਪੁੰਜੇ ਲਾਉਂਗੀ। ਪਾਣੀ ਦਾ ਠੰਡਾ ਗਲਾਸ ਲੈ ਕੇ ਨਾ ਕਿਰਨ ਵਾਲੇ ਕਮਰੇ 'ਚ ਆ ਜਾ। ਸ਼ੁਕਰ ਹੈ ਰੀਆ, ਤੂੰ ਇੱਕ ਫੋਨ ਤੇ ਮੇਰੇ ਆ ਗਈ।
ਲੈ ਦੀਦੀ, ਆਣਾ ਕਿਵੇਂ ਨਹੀਂ ਸੀ? ਮੈਂ ਇਸ ਕਰਕੇ ਨਹੀਂ ਇੱਥੇ ਆਈ ਕਿ ਮੈਂ ਵਕੀਲ ਆ, ਮੈਂ ਤਾਂ ਇਸ ਕਰਕੇ ਆਈ ਆ ਕਿ ਤੁਸੀਂ ਮੈਨੂੰ ਯਾਦ ਕੀਤਾ। ਕੋਈ ਗੱਲ ਨਹੀਂ, ਹੁਣ ਇਹਨਾਂ ਸਾਰਿਆਂ ਦੀ ਲਾਈਨ ਸਿੱਧੀ ਕਰਕੇ ਹਟਾਂਗੇ।
ਕਿਰਨ, ਮਿਲ ਰੀਆ ਨੂੰ।
ਦੀਦੀ, ਰੀਆ? ਮੈਂ ਪਹਿਚਾਨਿਆ ਨਹੀਂ।
ਇਹ ਨਾ ਐਡਵੋਕੇਟ ਹੈ। ਹੁਣ ਮੰਮੀ ਤੇ ਸਵਰਨੇ ਤੇ ਤੇ ਲਵਪ੍ਰੀਤ ਤੇ ਕੇਸ ਲਵਾਉਣ ਲੱਗੀ ਆ।
ਦੀਦੀ, ਤੁਸੀਂ ਬੈਠੋ।
ਹੈਲੋ।
ਦੀਦੀ, ਹੈਲੋ, ਕਿੱਦਾਂ, ਠੀਕ ਹੋ?
ਹਾਂਜੀ ਬੱਚੇ, ਮੈਂ ਤਾਂ ਠੀਕ ਆ। ਆ ਤੁਹਾਡੇ ਘਰੇ ਜਿਹੜੀਆਂ ਬਿਮਾਰੀਆਂ ਲੱਗੀਆਂ ਹੋਈਆਂ ਨੇ ਨਾ, ਉਹਨਾਂ ਤੋਂ ਤੁਹਾਡਾ ਛੁਟਕਾਰਾ ਕਰਾਉਣ ਆਈ ਆ।
ਜੈਸਮੀਨ ਦੀਦੀ, ਤੁਸੀਂ ਛੱਡੋ, ਕਾਹਦੇ ਆਪਾਂ ਕੇਸਾਂ ਦੇ ਚੱਕਰਾਂ 'ਚ ਪਈ ਜਾਂਦੇ ਆ? ਰਲ ਮਿਲ ਕੇ ਆਪਾਂ ਫੈਸਲਾ ਕਰ ਲੈਂਦੇ ਆ।
ਕਿਰਨ, ਕੱਲ ਦੀਆਂ ਨਾ ਗੁਰਨੂ ਦੀਆਂ ਗੱਲਾਂ ਨੇ ਨਾ ਮੇਰੀਆਂ ਚੀਕਾਂ ਕਢਵਾ ਦਿੱਤੀਆਂ। ਸੋਚਿਆ ਤੇ ਮੈਂ ਵੀ ਇਹੀ ਸੀ ਕਿ ਆਪਾਂ ਬੈਠ ਕੇ ਗੱਲਾਂ ਕਰ ਲਾਂਗੇ। ਇਹਨਾਂ ਨੂੰ ਕਿੱਦਾਂ ਪਤਾ ਚੱਲੇਗਾ ਕਿਸੇ ਦੇ ਧੀਆਂ ਦੇ ਚੀਕਾਂ ਨਿਕਲਣ ਨਾ ਤੇ ਆਪਣੀ ਵਾਰੀ ਕੀ ਹੁੰਦਾ ਵੈ।
ਜੈਸਮੀਨ ਦੀਦੀ, ਸੌਰੀ ਟੂ ਇੰਟਰਰਪਟ you, ਵੈਸੇ ਮੇਰਾ ਬਣਦਾ ਤਾਂ ਨਹੀਂ, ਪਰ ਫਿਰ ਵੀ ਇੱਕ ਕਨਫਰਮੇਸ਼ਨ ਲੈਣ ਦੇ ਲਈ ਪੁੱਛ ਰਹੀ ਹਾਂ ਕਿ ਤੁਸੀਂ ਪੱਕਾ ਮਨ ਬਣਾ ਲਿਆ ਕਿ ਕੇਸ ਹੀ ਕਰਨਾ ਹੈ?
ਪਾਣੀ ਨੂੰ ਬੜਾ ਹੀ ਟਾਈਮ ਲਾਤਾ, ਹੁਣ ਚਾਹ ਨੂੰ ਨਾ ਲੱਗੇ।
ਨਾ ਇੱਥੇ ਕੁਰਸੀ ਲੈ ਕੇ ਬਹਿ ਜਾ, ਜੇ ਗੱਲਾਂ ਹੀ ਸੁਣਨੀਆਂ ਤੇ। ਟੈਨਸ਼ਨ ਨਾ ਲੈ, ਸਾਰਾ ਕੁਝ ਤੇਰੇ ਸਾਹਮਣੇ ਹੀ ਹੋਏਗਾ।
ਦੱਸੋ ਦੀਦੀ, ਤੁਸੀਂ ਮੇਰੀ ਗੱਲ ਦਾ ਜਵਾਬ ਹੀ ਨਹੀਂ ਦਿੱਤਾ। ਪੱਕਾ ਮਨ ਬਣਾ ਲਿਆ ਹੈ ਨਾ ਤੁਸੀਂ?
ਹਾਂ ਰੀਆ, ਮੈਂ ਤਾਂ ਪੱਕਾ ਮਨ ਬਣਾ ਲਿੱਤਾ ਵੈ। ਮੈਂ ਨਾ ਹੁਣ ਤੈਨੂੰ ਮੋਟੀ ਮੋਟੀ ਗੱਲ ਦੱਸਦੀ ਆ। ਮੇਰਾ ਭਰਾ ਨਾ ਇਹਨੂੰ ਭਜਾ ਕੇ ਲੈ ਕੇ ਆਇਆ ਸੀ ਤੇ ਇਹਨੇ ਜੰਮ ਲਈਆਂ ਦੋ ਧੀਆਂ, ਤੇ ਜਦੋਂ ਦੀ ਦੂਜੀ ਧੀ ਹੋਈ ਹੈ ਨਾ, ਮੇਰਾ ਭਰਾ ਤੇ ਮੇਰੀ ਮਾਂ ਹੁਣ ਇਹਨੂੰ ਪਰੇਸ਼ਾਨ ਕਰਦੇ ਪਏ ਨੇ ਕਿ ਮੁੰਡਾ ਨਹੀਂ ਹੋਇਆ। ਮੇਰੀ ਮਾਂ ਨੂੰ ਤੇ ਇਹ ਚੀਜ਼ ਸਮਝ ਨਹੀਂ ਆਉਂਦੀ, ਧੀ ਜਾਂ ਪੁੱਤ ਕਿਸੇ ਜਨਾਨੀ ਦੇ ਹੱਥ ਵੱਸ ਥੋੜੀ ਹੈਗਾ ਵੈ।
ਵਾਹ, ਇੱਕ ਤਾਂ ਚੋਰੀ ਤੇ ਉੱਤੋਂ ਸੀਨਾ ਚੋਰੀ, ਇਹ ਤਾਂ ਕੁਝ ਜ਼ਿਆਦਾ ਹੀ ਹੋ ਰਿਹਾ। ਭਰਾ ਤੁਹਾਡਾ ਕੁਝ ਜ਼ਿਆਦਾ ਹੀ ਹਵਾ ਦੇ ਵਿੱਚ ਨਹੀਂ ਉੱਡਦਾ ਪਿਆ? ਇੱਕ ਤਾਂ ਭਜਾ ਕੇ ਲਿਆਇਆ ਤੇ ਉੱਤੋਂ ਉਹਨੂੰ ਤੰਗ ਵੀ ਕਰਦਾ ਪਿਆ।
ਇੱਕ ਸਾਲ ਤੋਂ ਰੀਆ ਮੇਰਾ ਭਰਾ ਇਹਨੂੰ ਇੰਨਾ ਪਰੇਸ਼ਾਨ ਕਰਦਾ ਪਿਆ ਵੈ। ਮੈਂ ਤਾਂ ਅਚਾਨਕ ਹੀ ਇੱਥੇ ਆ ਗਈ, ਮੈਨੂੰ ਤਾਂ ਕਿਸੇ ਗੱਲ ਦਾ ਪਤਾ ਹੀ ਨਹੀਂ ਸੀ, ਨਾ ਹੀ ਇਸ ਕਮਲੀ ਨੇ ਮੈਨੂੰ ਦੱਸਿਆ।
ਤੇ ਹੁਣ ਤੁਹਾਡਾ ਭਰਾ ਕਿੱਥੇ ਹੈ? ਉਹਨਾਂ ਨੂੰ ਵੀ ਤਾਂ ਬੁਲਾਓ ਜ਼ਰਾ, ਮੈਂ ਉਹਨਾਂ ਨਾਲ ਵੀ ਗੱਲ ਕਰਾਂ।
ਉਹਦੀ ਵੀ ਸੁਣ ਲੈ, ਹੱਲੇ ਇਹਦੇ ਨਾਲ ਤਲਾਕ ਨਹੀਂ ਹੋਇਆ ਤੇ ਬਾਹਰ ਕਿਸੇ ਕੁੜੀ ਨਾਲ ਕੋਰਟ ਮੈਰਿਜ ਕਰਾ ਕੇ ਰਹੀ ਜਾਂਦਾ ਪਿਆ। ਇਹੋ ਜਿਹੇ ਭਰਾ ਦਾ ਮੈਂ ਅਚਾਰ ਪਾਣਾ, ਮੈਂ ਕੇਸ ਹੀ ਲਵਾਵਾਂਗੀ।
ਦੀਦੀ, ਆ ਜਿੰਨੀਆਂ ਵੀ ਗੱਲਾਂ ਤੁਸੀਂ ਮੈਨੂੰ ਦੱਸੀਆਂ, ਇਸ ਹਿਸਾਬ ਨਾਲ ਤਾਂ ਨਾ ਤੁਹਾਡਾ ਭਰਾ ਬਹੁਤ ਸਕੀਮੀ ਹੈ। ਜਾਂ ਤਾਂ ਉਹਨੇ ਕੋਰਟ ਮੈਰਿਜ ਕਰਾਈ ਨਹੀਂ ਹੋਣੀ, ਕਿਉਂਕਿ ਜੇ ਕੋਰਟ ਮੈਰਿਜ ਕਰਾਉਣ ਲੱਗੀ ਹੈ ਨਾ ਤੇ ਉੱਥੇ ਤਲਾਕ ਦੇ ਪੇਪਰ ਲਹਿਦਾ ਲੱਗਦੇ ਨੇ। ਬਿਨਾਂ ਤਲਾਕ ਦੇ ਪੇਪਰਾਂ ਤੋਂ ਤਾਂ ਕੋਰਟ ਮੈਰਿਜ ਵੀ ਰਜਿਸਟਰ ਨਹੀਂ ਹੁੰਦੀ। ਤੇ ਜਿੰਨੀਆਂ ਗੱਲਾਂ ਤੁਸੀਂ ਮੈਨੂੰ ਦੱਸੀਆਂ ਨੇ, ਇਸ ਹਿਸਾਬ ਨਾਲ ਤਾਂ ਫਿਰ ਤੁਹਾਡੇ ਭਰਾ ਤੇ ਤਿੰਨ ਚਾਰ ਕੇਸ ਲੱਗਦੇ ਨੇ। ਪਹਿਲਾ ਕੇਸ ਡੋਮੈਸਟਿਕ ਵਾਇਲੈਂਸ ਦਾ, ਜਿਹਦੇ ਵਿੱਚ ਉਹਨੇ ਆਪਣੀ ਘਰਵਾਲੀ ਨੂੰ ਤੰਗ ਕੀਤਾ। ਦੂਜਾ ਕੇਸ ਧੋਖਾਧੜੀ ਦਾ, ਜਿਹਦੇ ਵਿੱਚ ਆਪਣੀ ਘਰਵਾਲੀ ਨੂੰ ਛੱਡ ਕੇ ਉਹਨੇ ਦੂਜੀ ਕੁੜੀ ਨਾਲ ਵਿਆਹ ਕਰਾਇਆ। ਤੇ ਤੀਸਰਾ ਕੇਸ, ਹਾਂ ਦੀਦੀ, ਤੀਜਾ ਕੇਸ ਤੁਹਾਡੇ ਮੰਮੀ ਤੇ ਬਣਦਾ ਹੈ, ਜਿਨ੍ਹਾਂ ਨੇ ਇੱਕ ਔਰਤ ਹੋਣ ਦੇ ਬਾਵਜੂਦ ਵੀ ਤੁਹਾਡੀ ਭਰਜਾਈ ਨੂੰ ਫੋਰਸ ਕੀਤਾ ਕਿ ਉਹ ਕੁੜੀਆਂ ਨਹੀਂ, ਮੁੰਡਾ ਜੰਮ ਕੇ ਦੇਵੇ।
ਦੇਖ ਲੈ ਕਿਰਨ, ਹੁਣ ਇਹਨਾਂ ਤੇ ਕੇਸ ਵੀ ਲੱਗੇਗਾ, ਤੈਨੂੰ ਹਿੱਸਾ ਵੀ ਮਿਲੇਗਾ ਤੇ ਤੇਰੀ ਬਣਦੀ ਇੱਜ਼ਤ ਵੀ ਮਿਲੇਗੀ ਤੈਨੂੰ। ਬਸ ਹੁਣ ਤੂੰ ਨਾ ਪੈਰ ਛੱਡੀ।
ਜੈਸਮੀਨ ਦੀਦੀ, ਤੁਹਾਡੀ ਤੇ ਮੇਰੀ ਬੜੀ ਪੁਰਾਣੀ ਦੋਸਤੀ ਹੈ, ਤੁਸੀਂ ਮੇਰਾ ਬਹੁਤ ਸਾਥ ਦਿੱਤਾ, ਤੇ ਇਸ ਗੱਲੋਂ ਮੈਂ ਤੁਹਾਨੂੰ ਇੱਕ ਗੱਲ ਕਵਾਂ, ਬੁਰਾ ਤਾਂ ਨਹੀਂ ਮੰਨੋਗੇ?
ਹਾਂ ਹਾਂ ਰੀਆ, ਦੱਸ, ਤੂੰ ਕੁਝ ਗਲਤ ਥੋੜੀ ਸੋਚੇਂਗੀ ਮੇਰੇ ਬਾਰੇ।
ਦੀਦੀ, ਮੈਂ ਤਾਂ ਇਹ ਕਹਿੰਦੀ ਸੀਗੀ ਵੀ ਆਪਾਂ ਕੇਸ ਨਾ ਲਗਾਈਏ, ਮੈਂ ਇਹਨਾਂ ਦਾ ਵੈਸੇ ਹੀ ਹੱਲ ਕੱਢ ਦਵਾਂ ਤੇ ਫੇਰ?
ਰੀਆ, ਇਹ ਕਿਸੇ ਪਾਸੇ ਲੱਗਦੇ ਹੀ ਨਹੀਂ ਪਏ। ਕੇਸ ਨਾ ਲਗਾਉਣ ਤੋਂ ਬਾਅਦ ਇਹਨਾਂ ਨੇ ਕੁਝ ਦੇਣਾ ਹੀ ਨਹੀਂ ਹੈ ਇਹਨੂੰ। 5 ਲੱਖ ਰੁਪਏ ਦਿੰਦੇ ਪਏ ਨੇ ਇਹਨੂੰ। ਤੂੰ ਦੱਸ, 5 ਲੱਖ ਰੁਪਏ ਨਾਲ ਜ਼ਿੰਦਗੀ ਨਿਕਲਦੀ ਹੈ? 5 ਲੱਖ ਰੁਪਏ ਦਿੰਦੇ ਪਏ ਨੇ, ਇਹਦਾ ਤੇ ਘੱਟੋ ਘੱਟ 15 ਲੱਖ ਰੁਪਇਆ ਬਣਦਾ ਏ। 15 ਲੱਖ ਇਹਨੂੰ ਮਿਲੇਗਾ, ਕਮ ਸੇ ਕਮ ਬਾਹਰ ਘਰ ਲੈ ਲੇਗੀ, ਸਿਰ ਤੇ ਛੱਤ ਹੋਏਗੀ ਤੇ ਕੰਮ ਕਰਕੇ ਆਪਣੀ ਧੀਆਂ ਪਾਲ ਲੇਗੀ।
ਦੇਖੋ ਦੀਦੀ, ਮੈਂ ਵਕੀਲ ਹੋਣ ਤੋਂ ਪਹਿਲਾਂ ਇੱਕ ਇਨਸਾਨ ਆ, ਮੈਂ ਤੁਹਾਨੂੰ ਗਲਤ ਸਲਾਹ ਨਹੀਂ ਦਵਾਂਗੀ। ਇਸ ਕਰਕੇ ਕਹਿ ਰਹੀ ਆ ਵੀ ਮੈਂ ਇਹਨਾਂ ਦਾ ਬਿਨਾਂ ਕੇਸ ਤੋਂ ਹੀ ਕਰਾ ਦਿੰਨੀ ਆ।
ਤੂੰ ਇਹਨਾਂ ਤੇ ਕੇਸ ਲਵਾ ਤੇ ਇਹਨੂੰ ਜਿਤਾ, ਤੂੰ ਟੈਨਸ਼ਨ ਨਾ ਲੈ, ਤੇਰੀ ਬਣਦੀ ਫੀਸ ਮੈਂ ਤੈਨੂੰ ਜ਼ਰੂਰ ਦਵਾਂਗੀ। ਕੰਮ ਤਾਂ ਕੰਮ ਹੈ।
ਦੀਦੀ, ਤੁਸੀਂ ਇੱਕ ਪਾਸਾ ਦੇਖ ਰਹੇ ਹੋ ਤੇ ਮੈਂ ਕਿੰਨੇ ਪੁਆਇੰਟ ਆਫ View ਦੇ ਨਾਲ ਦੇਖ ਰਹੀ ਹਾਂ। ਕੇਸ ਤਾਂ ਮੈਂ ਇਹਨਾਂ ਤੇ ਲਵਾ ਹੀ ਦਵਾਂਗੀ ਤੇ ਦੀਦੀ ਨੂੰ ਜਿਤਾ ਵੀ ਦਵਾਂਗੀ, ਇਹਨਾਂ ਦਾ ਬਣਦਾ ਹਿੱਸਾ ਵੀ ਮਿਲੇਗਾ ਤੇ ਇਹਨਾਂ ਦਾ ਬਣਦਾ ਹੱਕ ਵੀ ਮਿਲੇਗਾ। ਪਰ ਤੁਹਾਡਾ ਕੀ?
ਤੁਸੀਂ ਤਾਂ ਸਾਰੀ ਉਮਰ ਇਹਨਾਂ ਦੇ ਨਾਲ ਵਰਤਣਾ ਹੈ, ਤੁਹਾਡਾ ਤੇ ਪੇਕਾ ਹੈ ਨਾ। ਜੇ ਤੁਸੀਂ ਆਪਣੇ ਭਰਾ ਤੇ ਆਪਣੀ ਮੰਮੀ ਦੇ ਉੱਤੇ ਕੇਸ ਲਵਾਉਂਦੇ ਹੋ ਤੇ ਰਿਸ਼ਤਾ ਤੁਹਾਡਾ ਖਰਾਬ ਹੋਣਾ ਹੈ, ਉਹਨਾਂ ਦਾ ਕੀ ਹੈ? ਉਹਨਾਂ ਨੇ ਤਾਂ ਆਪਣਾ ਹਿੱਸਾ ਲੈ ਕੇ ਚਲੇ ਹੀ ਜਾਣਾ ਹੈ ਤੇ ਆਪਣੀਆਂ ਧੀਆਂ ਨੂੰ ਪਾਲ ਲੈਣਾ। ਔਖੇ ਤੁਸੀਂ ਹੋਣਾ ਹੈ ਦੀਦੀ। ਹੁਣ ਤੁਸੀਂ ਇਹ ਨਾ ਕਹਿਣਾ ਕਿ ਮੈਨੂੰ ਇਹੋ ਜਿਹਾ ਪੇਕਾ ਤਾਂ ਚਾਹੀਦਾ ਵੀ ਨਹੀਂ। ਪੇਕਾ ਚਾਹੇ ਜਿੱਦਾਂ ਦਾ ਮਰਜ਼ੀ ਹੋਵੇ, ਚੰਗਾ ਜਾਂ ਮਾੜਾ, ਹਰ ਧੀ ਨੂੰ ਚਾਹੀਦਾ ਹੀ ਹੁੰਦਾ।
ਜੈਸਮਿਨ ਦੀਦੀ, ਰੀਆ ਜੀ ਠੀਕ ਕਹਿ ਰਹੇ ਨੇ ਕਿ ਮੇਰੇ ਕਰਕੇ ਤੁਹਾਡਾ ਪੇਕਾ ਛੁੱਟੇ, ਇਹ ਮੈਂ ਵੀ ਨਹੀਂ ਚਾਹੁੰਦੀ। ਜੋ ਇਹ ਦੇਣਾ ਚਾਹੁੰਦੇ ਦੇ ਦੇਣ, ਨਹੀਂ ਦੇਣਗੇ ਤਾਂ ਵੀ ਠੀਕ ਹੈ, ਪਰ ਮੈਂ ਨਾ ਇਸ ਬੋਝ ਨਾਲ ਨਹੀਂ ਜੀਣਾ ਚਾਹੁੰਦੀ ਕਿ ਮੇਰੇ ਕਰਕੇ ਤੁਹਾਡਾ ਪੇਕਾ ਛੁੱਟਿਆ।
ਦੇਖੋ ਦੀਦੀ, ਮੈਂ ਤੁਹਾਨੂੰ ਗੱਲਾਂ 'ਚ ਨਹੀਂ ਲਾਣਾ ਚਾਹੁੰਦੀ, ਨਾ ਤੁਹਾਡਾ ਟਾਈਮ ਵੇਸਟ ਕਰਨਾ ਚਾਹੁੰਦੀ ਹਾਂ। ਜੇ ਤੁਸੀਂ ਮੈਨੂੰ ਇੱਥੇ ਬੁਲਾਇਆ ਹੈ, ਤੇ ਮੇਰੇ 'ਚ ਜ਼ਰੂਰ ਕੋਈ ਕਾਬਲੀਅਤ ਹੋਏਗੀ ਤਾਂ ਹੀ ਬੁਲਾਇਆ। ਮੈਂ ਇਹਨਾਂ ਨੂੰ ਇਹਨਾਂ ਦਾ ਬਣਦਾ ਹਿੱਸਾ ਦਵਾ ਦੂੰਗੀ, ਉਹ ਵੀ ਬਿਨਾਂ ਕੇਸ ਕੀਤੇ। ਬਸ ਤੁਸੀਂ ਇੱਦਾਂ ਕਰੋ, ਘਰ ਦੇ ਵਿੱਚ ਤੁਹਾਡੇ ਮੰਮੀ ਤੇ ਇਹਨਾਂ ਦੇ ਹਸਬੈਂਡ ਤੇ ਬਾਕੀ ਜੇ ਕੋਈ ਹੋਰ ਮੈਂਬਰ ਵੀ ਹੈਗਾ, 15 ਮਿੰਟ ਤੱਕ ਸਾਰਿਆਂ ਨੂੰ ਇੱਕੋ ਜਗ੍ਹਾ ਇਕੱਠੇ ਕਰ ਲਓ, ਆਪਾਂ ਬਹਿ ਕੇ ਹੁਣੇ ਗੱਲ ਕਰ ਲੈਂਦੇ ਹਾਂ।
ਰੀਆ ਜੀ, ਮੈਂ ਨਾ ਅੜ ਕੇ ਨਹੀਂ ਬੈਠੀ ਕਿ ਮੈਨੂੰ 15 ਲੱਖ ਹੀ ਮਿਲੇ, ਜਿੰਨਾ ਵੀ ਮਿਲ ਜਾਏ ਮੈਂ ਸਾਰ ਲਾਂਗੀ, ਪਰ ਇੱਕ ਗੱਲ ਯਾਦ ਰੱਖਿਓ, ਮੇਰੇ ਕਰਕੇ ਦੀਦੀ ਦਾ ਪੇਕਾ ਨਹੀਂ ਛੁੱਟਣਾ ਚਾਹੀਦਾ।
ਟੈਨਸ਼ਨ ਨਾ ਲਓ ਕਿਰਨ ਦੀਦੀ, ਜੋ ਵੀ ਹੋਊਗਾ ਨਾ ਸਾਰਿਆਂ ਦੇ ਹੱਕ 'ਚ ਹੀ ਹੋਊਗਾ।
ਹਾਂ ਭੈਣੇ, ਮੈਂ ਚੰਗਾ ਭਲਾ ਇੰਟਰਵਿਊ ਵਾਸਤੇ ਜਾ ਰਿਹਾ ਸੀ, ਤੂੰ ਮੈਨੂੰ ਵਿੱਚ ਫੋਨ ਕਰਕੇ ਕਿਉਂ ਬੁਲਾ ਲਿਆ? ਤੇ ਨਾਲੇ ਇਹ ਕੌਣ ਨੇ?
ਮੈਂ ਤਾਂ ਤੈਨੂੰ ਇਹ ਕਹਿਣ ਲੱਗੀ ਸੀ, ਨਾ ਤਾਂ ਤੂੰ ਆਪ ਪੰਗਿਆਂ 'ਚ ਪੈ, ਨਾ ਹੀ ਸਾਨੂੰ ਪੰਗਿਆਂ 'ਚ ਪਾ। ਤੇਰਾ ਨਿਬੇੜਾ ਕਰਨ ਵਾਸਤੇ ਬੁਲਾਇਆ ਇਹਨਾਂ ਨੂੰ ਮੈਂ।
ਉਹ ਐ ਤਾਂ ਮੈਨੂੰ ਲਵਪ੍ਰੀਤ ਨੇ ਦੱਸਤਾ ਵੀ ਸਾਡੇ ਤੇ ਨਾ ਕੇਸ ਲਾਉਣ ਦੀ ਤਿਆਰੀਆਂ ਹੋ ਰਹੀਆਂ। ਜੈਸਮੀਨ, ਤੂੰ ਜੋ ਕੁਝ ਕਰ ਰਹੀ ਹੈ ਨਾ, ਚੰਗਾ ਨਹੀਂ ਕਰ ਰਹੀ।
ਆ ਮਿੰਨੀਆਂ ਮਿੰਨੀਆਂ ਜਿਹੀਆਂ ਨਾ ਸਮਾਈਲਾਂ ਨਾ ਕਰ, ਜਦੋਂ ਦੇਖੋ ਘਰ ਤੋੜਨ ਵਾਲੀ ਲੱਗੀ ਰਹਿੰਦੀ ਐ, ਕਦੀ ਘਰ ਜੋੜਨ ਵਾਲੀਆਂ ਗੱਲਾਂ ਵੀ ਕਰ ਲਿਆ ਕਰ। ਮਨਪ੍ਰੀਤ, ਸੁੱਟ ਇਹਦੇ ਦੋ ਕੰਨ ਤੇ।
ਦੀਦੀ, ਜਦੋਂ ਬੰਦਾ ਦਿਮਾਗ ਤੋਂ ਪੈਦਲ ਹੋਵੇ ਨਾ, ਉਦੋਂ ਸੁੱਟ ਸੁੱਟ ਕੇ ਕੁਛ ਨਹੀਂ ਬਣਦਾ ਹੁੰਦਾ, ਇਹਨਾਂ ਦਾ ਇਲਾਜ ਹੀ ਕਰਾਉਣਾ ਪੈਂਦਾ।
ਮਨਪ੍ਰੀਤ, ਮੈਂ ਤਾਂ ਕਹਿੰਨੀ ਫਿਰ ਇਹਨੂੰ ਅੰਮ੍ਰਿਤਸਰ ਪਾਗਲਖਾਨੇ ਛੱਡ ਆ 2 ਕੁ ਮਹੀਨੇ ਵਾਸਤੇ, ਕੀ ਪਤਾ ਉੱਥੇ ਇਹਦਾ ਇਲਾਜ ਹੋ ਜੇ।
ਮੈਂ ਤਾਂ ਕਹਿੰਦੀ ਆ ਵੈਸੇ ਉਹਦੀ ਤਾਂ ਇੱਕ ਬ੍ਰਾਂਚ ਆਗਰੇ ਵੀ ਹੈਗੀ ਹੈ, ਮਨ ਬਣਾ ਲਓ ਤੁਸੀਂ ਕਿੱਧਰ ਜਾਣਾ, ਅੰਮ੍ਰਿਤਸਰ ਜਾਂ ਆਗਰੇ।
ਪਾਗਲਖਾਨੇ? ਜਿਹੜੇ ਬਾਕੀ ਦੇ ਪਾਗਲ ਹੈਗੇ ਇਹਨੇ ਹੋਰ ਪਾਗਲ ਕਰ ਦਨੇ ਆ।
ਵੈਸੇ ਨਾ ਦੀਦੀ, ਤੁਸੀਂ ਲਾਇਰ ਹੋ ਤੇ ਤੁਸੀਂ ਜਿਹੜੇ ਕੰਮ ਲਈ ਆਏ ਹੋ ਉਹੀ ਕੰਮ ਕਰ ਲਓ, ਆ ਫਾਲਤੂ ਦੀਆਂ ਗੱਲਾਂ ਨਾ ਕਰੋ। ਤੇ ਮੈਂ ਕਿੱਥੇ ਰਹਿਣਾ ਤੇ ਕਿੱਥੇ ਨਹੀਂ ਰਹਿਣਾ, ਇਹ ਤੁਸੀਂ ਨਹੀਂ ਡਿਸਾਈਡ ਕਰ ਸਕਦੇ।
ਆ ਦੇਖਾਂ, ਮਾੜਾ ਜਿਹਾ ਕੁਝ ਕਹਿ ਦੋ ਤੇ ਕਿੱਦਾਂ ਜ਼ਬਾਨ ਚੱਲਦੀ ਹੈ। ਇਹੀ ਜ਼ਬਾਨ ਘਰ ਤੋੜਦੀ ਵੀ ਹੈ ਤੇ ਘਰ ਜੋੜਦੀ ਵੀ ਹੈ। ਚੱਲ, ਤੇਰੇ ਨਾਲ ਤੇ ਮੱਥਾ ਲਾਣਾ ਹੀ ਬੇਕਾਰ ਹੈ। ਰੀਆ, ਦੇ ਮੰਮੀ ਨੂੰ ਗਿਆਨ ਮਾੜਾ ਜਿਹਾ।
ਦੇਖੋ ਆਂਟੀ ਜੀ, ਮੈਂ ਤਾਂ ਇਹੀ ਕਹਿਣਾ ਚਾਹੁੰਦੀ ਆ ਕਿ ਤੁਸੀਂ ਆਪਣੀ ਨੂੰਹ ਨੂੰ ਬਹੁਤ ਤੰਗ ਕੀਤਾ ਹੈ ਤੇ ਵੀਰ ਜੀ, ਤੁਸੀਂ ਆਪਣੀ ਘਰਵਾਲੀ ਨੂੰ ਤਾਂ ਤੰਗ ਕੀਤਾ ਹੀ ਹੈ, ਆਪਣੇ ਬੱਚਿਆਂ ਨੂੰ ਵੀ ਬਹੁਤ ਤੰਗ ਕੀਤਾ ਹੈ। ਨਾ ਨਾ ਕਰਦੇ ਵੀ ਨਾ ਤੁਹਾਡੇ ਤੇ ਤਿੰਨ ਚਾਰ ਕੇਸ ਲੱਗਦੇ ਨੇ ਤੇ ਉਹਨਾਂ ਚੋਂ ਇੱਕ ਤਾਂ ਇਦਾਂ ਦਾ ਹੈ ਜਿਹਦੇ 'ਚ ਤੁਹਾਡੀ ਜ਼ਮਾਨਤ ਵੀ ਨਹੀਂ ਹੋਣੀ। ਇੱਕ ਤਾਂ ਹਰਕਤ ਤੁਸੀਂ ਇਦਾਂ ਦੀ ਕੀਤੀ ਹੋਈ ਹੈ ਕਿ ਮੈਂ ਪੁਲਿਸ ਨੂੰ ਫੋਨ ਲਾਵਾਂ ਨਾ ਤੇ ਉਹਨਾਂ ਨੇ ਤੁਹਾਨੂੰ ਹੁਣੇ ਹੀ ਗੱਡੀ 'ਚ ਪਾ ਕੇ ਲੈ ਜਾਣਾ। ਤੁਸੀਂ ਤਾਂ ਬਿਨਾਂ ਤਲਾਕ ਤੋਂ ਹੀ ਕੋਰਟ ਮੈਰਿਜ ਕਰਾਈ ਬੈਠੇ ਹੋ, ਜਿਹਨੂੰ ਐਕਸਟਰਾ ਮੈਰਿਟਲ ਅਫੇਅਰ ਕਹਿੰਦੇ ਨੇ, ਤੇ ਨਾਲੇ ਇਹਦੇ 'ਚ ਤੁਹਾਡੀ ਤਾਂ ਜ਼ਮਾਨਤ ਵੀ ਨਹੀਂ ਹੋਣੀ, ਬਹੁਤ ਬੁਰੇ ਫਸੋਗੇ ਤੁਸੀਂ।
ਸਵਰਨੇ ਵੀਰੇ, ਪੁਲਿਸ ਦੀ ਗੱਡੀ ਹੈਗੀ।
ਮੈਨੂੰ ਲੱਗਦਾ ਟਿੱਡੀਆਂ ਨੂੰ ਵੀ ਜ਼ੁਕਾਮ ਹੋ ਗਿਆ। ਤੂੰ ਚੁੱਪ ਕਰਕੇ ਬੈਠਾ ਰਹਿ, ਵਿੱਚ ਨਾ ਬੋਲੀ। ਹਾਂਜੀ, ਨਾਲ ਤੁਸੀਂ ਮੈਨੂੰ ਵਕੀਲ ਨਹੀਂ ਲੱਗ ਰਹੇ, ਤੁਸੀਂ ਮੈਨੂੰ ਕਬਜ਼ੇ ਵਾਲੇ ਜ਼ਿਆਦਾ ਲੱਗ ਰਹੇ ਹੋ। ਤੁਸੀਂ ਤਾਂ ਇਦਾਂ ਡਰਾਈ ਜਾਂਦੇ ਹੋ ਜਿਵੇਂ ਕੋਈ ਕਬਜ਼ਾ ਲੈਣ ਆਏ ਹੁੰਦੇ ਹੋ।
ਦੇਖੋ ਵੀਰੇ, ਜਦੋਂ ਪੁਲਿਸ ਵਾਲੇ ਲੈ ਕੇ ਜਾਂਦੇ ਆ ਨਾ, ਉਦੋਂ ਕਬਜ਼ੇ ਛੱਡੋ, ਪਾਸੇ ਵੀ ਦਿਖਾ ਦਿੰਦੇ ਆ। ਨਾਲੇ ਤੁਸੀਂ ਕਿਉਂ ਡਰਦੇ ਹੋ? ਜੇ ਤੁਸੀਂ ਕੋਈ ਗਲਤ ਕੰਮ ਨਹੀਂ ਕੀਤਾ ਤਾਂ ਹੀ ਤੁਹਾਡੇ ਮਨ ਦੇ ਵਿੱਚ ਡਰ ਹੈ।
ਇੱਕ ਮਿੰਟ ਸਵਰਨੇ, ਤੂੰ ਚੁੱਪ ਕਰ। ਹਾਂ ਦੱਸ ਕੁੜੀਏ, ਤੂੰ ਕੀ ਕਹਿਣਾ ਚਾਹੁੰਦੀ ਆ?
ਦੇਖੋ ਆਂਟੀ ਜੀ, ਰਹਿਣਾ ਤੁਸੀਂ ਵੀ ਨਹੀਂ ਚਾਹੁੰਦੇ ਆਪਣੀ ਨੂੰਹ ਨਾਲ ਤੇ ਉਹ ਵੀ ਨਹੀਂ ਚਾਹੁੰਦੀ ਕਿ ਉਹ ਤੁਹਾਡੇ ਨਾਲ ਰਵੇ, ਫਿਰ ਤਾਂ ਮੁੱਦਾ ਹੀ ਬੜਾ ਕਲੀਅਰ ਹੈ। ਦੇਖੋ, ਉਹ ਘਰਦਿਆਂ ਨੇ ਸੁੱਟੀ ਤਾਂ ਹੋਈ ਨਹੀਂ ਵੀ ਤੁਹਾਡੇ ਮੁੰਡੇ ਦਾ ਜਦੋਂ ਜੀ ਕੀਤਾ ਉਹ ਭਜਾ ਕੇ ਲਿਆ ਕੇ ਇੱਥੇ ਰੱਖ ਲਵੇ, ਵਰਤ ਕੇ ਫਿਰ ਉਹਨੂੰ ਛੱਡ ਦੇਵੇ। ਜੇ ਉਹ ਇਕੱਲੀ ਹੁੰਦੀ ਤਾਂ ਆਪਾਂ ਸੋਚ ਵੀ ਲੈਂਦੇ, ਅਗਲੀ ਦੀਆਂ ਦੋ ਕੁੜੀਆਂ ਨੇ, ਖਾਲੀ ਹੱਥ ਤਾਂ ਫਿਰ ਉਹ ਜਾਏਗੀ ਨਹੀਂ ਨਾ।
ਉਹ ਜੇ ਇਹਨੇ ਤੈਨੂੰ ਬੁਲਾਇਆ ਤੇ ਇਹਨੇ ਤੈਨੂੰ ਦੱਸਿਆ ਨਹੀਂ ਵੀ ਅਸੀਂ ਉਹਨੂੰ 5 ਲੱਖ ਦੇਣ ਨੂੰ ਤਿਆਰ ਆ?
ਮੰਮੀ, 5 ਲੱਖ ਛੱਡੋ, ਤੁਹਾਨੂੰ ਮੈਂ 7 ਲੱਖ ਰੁਪਇਆ ਦਿੰਨੀ ਆ। ਤੁਸੀਂ ਸਾਰੀ ਜ਼ਿੰਦਗੀ 7 ਲੱਖ ਨਾ ਕੱਢ ਲੋਗੇ?
ਦੀਦੀ ਨੇ ਤਾਂ ਫਿਰ 7 ਲੱਖ ਤੱਕ ਕਹਿ ਦਿੱਤਾ, ਪਰ ਮੇਰੇ ਹਿਸਾਬ ਨਾਲ ਤਾਂ ਅੱਜ ਦੇ ਜ਼ਮਾਨੇ 'ਚ 10 ਲੱਖ ਵੀ ਘੱਟ ਹੈ। ਬਾਹਰ ਮਹਿੰਗਾਈ ਦਾ ਜ਼ਮਾਨਾ ਹੈ, ਕਿਹੜੇ ਜ਼ਮਾਨੇ 'ਚ ਜੀ ਰਹੇ ਹੋ ਤੁਸੀਂ? ਅਗਲੀ ਨੇ ਵੱਖ ਹੋ ਕੇ ਆਪਣੀਆਂ ਕੁੜੀਆਂ ਨੂੰ ਵੀ ਪਾਲਣਾ ਤੇ ਉਹਨਾਂ ਨੂੰ ਅੱਗੇ ਪੜ੍ਹਾਉਣਾ ਵੀ ਹੈ। ਐਟਲੀਸਟ ਉਹਨਾਂ ਨੂੰ 15 ਲੱਖ ਤਾਂ ਦਿਓ। ਚਲੋ ਮੇਰੀ ਮੰਨੋ, 13 ਤੇ ਗੱਲ ਡਨ ਕਰ ਦਿਓ।
13 ਲੱਖ? ਬੂਥੀ ਹੈਗੀ ਉਹਦੀ 13 ਲੱਖ ਵਾਲੀ? ਇਹ ਤਾਂ 5 ਲੱਖ ਨੂੰ ਵੀ ਮਾਤਾ ਮੰਨੀ ਐ, ਮੈਂ ਨਹੀਂ।
ਸਵਰਨੇ, ਐ ਸਮਝ ਲੈ ਕਿ ਰੱਬ ਨਾ ਤੇਰੇ ਤੇ ਮਿਹਰਬਾਨ ਹੋਇਆ ਹੋਇਆ ਹੈ। ਤੇਰਾ 13 ਲੱਖ ਰੁਪਏ 'ਚ ਛੁਟਕਾਰਾ ਹੁੰਦਾ ਪਿਆ ਵੈ। ਜੇ 13 ਡੰਡੇ ਪੁਲਿਸ ਵਾਲੇ ਨੇ ਤੇਰੇ ਮਾਰਤੇ ਨਾ, ਤੇ ਬੂਥੀ ਤੇਰੀ ਵੀ ਨਹੀਂ ਰਹਿਣੀ।
ਦੀਦੀ, ਇਹਦੇ 13 ਡੰਡੇ ਛੱਡੋ, ਇਹਦੇ ਕੋਲ ਤਾਂ ਇੱਕ ਡੰਡਾ ਵੀ ਨਹੀਂ ਸਹਾਰ ਹੋਣਾ। ਵੀਰੇ, ਹਜੇ ਵੀ ਟਾਈਮ ਹੈਗਾ, ਮੰਨ ਜਾ।
ਦੇਖ ਵੀਰੇ, ਸਿੱਧੀ ਜੀ ਗੱਲ ਕਹਿਨੀ ਆ, ਜੇ ਪੁਲਿਸ ਚੱਕ ਕੇ ਲੈ ਗਈ ਨਾ, ਜ਼ਮਾਨਤਾਂ ਨੂੰ ਵੀ ਟਾਈਮ ਲੱਗਣਾ, ਖੱਜਲ ਖੁਆਰੀ ਵੱਖ, ਫਿਰ ਤੁਸੀਂ ਆਪਣਾ ਵਕੀਲ ਵੀ ਤਾਂ ਕਰੋਗੇ, ਤੇ ਨਾਲੇ ਜਿਹੜੀ ਉਹ ਦੂਜੀ ਵਿਆਹੀ ਹੋਈ ਹੈ ਨਾ, ਪੁਲਿਸ ਵਾਲਿਆਂ ਨੇ ਉਹਨੂੰ ਵੀ ਚੱਕ ਲੈਣਾ, ਕਿਉਂਕਿ ਜਿੰਨੇ ਕਸੂਰਵਾਰ ਤੁਸੀਂ ਹੋ ਓਨੀ ਉਹ ਵੀ ਹੈ।
ਦੇਖ ਸਵਰਨੇ ਵੀਰੇ, ਜੇ ਪੁਲਿਸ ਨੇ ਤੈਨੂੰ ਚੱਕ ਲਿਆ ਤੇ ਕੇਸ ਲੱਗ ਜਾਣਾ ਤੇ ਤੇਰਾ ਜਹਾਜ਼ ਚੜ੍ਹਨ ਵਾਲਾ ਸੁਪਨਾ ਨਾ ਵਿੱਚ ਹੀ ਰਹਿ ਜਾਣਾ। ਤੇ ਜਿੰਨਾ ਚਿਰ ਤੁਸੀਂ ਇਸ ਕੇਸ 'ਚ ਬਲੀ ਨਹੀਂ ਨਾ ਹੁੰਦੇ, ਤੇ ਓਨਾ ਚਿਰ ਪੁਲਿਸ ਨੇ ਤੁਹਾਡਾ ਪਾਸਪੋਰਟ ਵੀ ਦੱਬੀ ਰੱਖਣਾ। ਇੱਕ ਗੱਲ ਹੋਰ ਵੀਰੇ, ਜੇ ਤੁਸੀਂ ਚੱਕੇ ਗਏ ਨਾ ਤੇ ਰੁਪਾਲੀ ਵੀ ਚੱਕੀ ਜਾਣੀ। ਫਿਰ ਤਾਂ ਵੀਰੇ ਤੁਸੀਂ ਨਾ ਰੁਪਾਲੀ ਜੋਗੇ ਤੇ ਨਾ ਕਿਰਨ ਜੋਗੇ, ਤੇ ਤੁਹਾਡੇ ਨਾਲ ਨਾਲ ਮੰਮੀ ਨੂੰ ਵੀ ਚੱਕ ਲੈਣਾ ਉਹਨਾਂ ਨੇ।
ਸਵਰਨ, ਜੇ ਮੰਮੀ ਚੱਕੀ ਗਈ ਤੇ ਪੁਲਿਸ ਵਾਲਿਆਂ ਨੇ ਮੰਮੀ ਤੇ ਵੀ ਹੱਥ ਚੱਕ ਦੇਣਾ। ਇਹ ਚੀਜ਼ਾਂ ਤੂੰ ਬਰਦਾਸ਼ਤ ਕਰ ਸਕੇਂਗਾ?
ਮੈਨੂੰ ਤਾਂ ਲੱਗਦਾ ਤੁਸੀਂ ਸਾਰੇ ਜਣੇ ਨਾ ਟਾਈਮ ਦੇ ਅਕੋਰਡਿੰਗ ਅਪਡੇਟਡ ਹੀ ਨਹੀਂ ਹੈਗੇ। ਅੱਜ ਕੱਲ੍ਹ ਨਾ ਪੁਲਿਸ ਪਹਿਲੇ ਉੱਥੇ ਲਿਜਾ ਕੇ ਡੰਡੇ ਦੇ ਨੀਲ ਪਾਉਂਦੀ ਹੈ ਸੋਹਣੇ ਸੋਹਣੇ, ਤੇ ਫਿਰ ਬਾਅਦ ਚ ਪੁੱਛਦੀ ਹੈ ਕਿ ਗੱਲ ਹੋਈ ਕੀ ਸੀ।
ਤੂੰ ਮੇਰੀ ਗੱਲ ਸੁਣ, ਤੂੰ ਤੇਰਾ ਛੱਡ 14 ਲੱਖ ਲੈ ਲੈ, ਪਰ ਨਾ ਮੇਰਾ ਕੋਈ ਹੱਲ ਕਰਾ ਦੇ। ਮੇਰੇ ਤਾਂ ਗੋਡੇ ਅੱਗੇ ਹੀ ਬਹੁਤ ਦੁਖਦੇ ਆ, ਮੇਰੇ ਤੋਂ ਨੀਲ ਨਹੀਂ ਸਹਾਰ ਹੋਣੇ।
ਮੰਮੀ, ਇੱਕ ਗੱਲ ਯਾਦ ਰੱਖਿਓ, ਤੁਹਾਡੇ ਦੋ ਨੀਲ ਪੈ ਗਏ ਨਾ, ਨਾਲ ਇਹਨੇ ਵੀ ਨਹੀਂ ਖੜਨਾ।
ਜ਼ਿਆਦਾ ਦੂਰ ਕੀ ਜਾਂਦੇ ਹੋ ਦੀਦੀ, ਆਹ ਜੇ ਕੱਲ੍ਹ ਪਰਸੋਂ ਦੀ ਗੱਲ ਹੈ, ਮੇਰੇ ਸਾਹਮਣੇ ਕੇਸ ਆਇਆ ਕਿ ਇੱਕ ਹਸਬੈਂਡ ਨੇ ਨਾ ਆਪਣੀ ਵਾਈਫ ਨੂੰ ਕੁੱਟਿਆ ਤੇ ਉਹਦੀ ਵਿਚਾਰੀ ਦੀ ਬਾਂਹ ਟੁੱਟ ਗਈ। ਪੁਲਿਸ ਵਾਲੇ ਤਾਂ ਹਸਬੈਂਡ ਨੂੰ ਚੱਕ ਕੇ ਲੈ ਗਏ ਤੇ ਨਾਲੇ ਉਹਦੇ ਲਾ ਕੇ ਨਾ ਉਂਗਲਾਂ ਦੇ ਵਿੱਚ ਫਸਾਇਆ ਡੰਡਾ ਤੇ ਉਹਦਾ ਹੱਥ ਮਰੋੜ ਦਿੱਤਾ। ਜਿਹੜੀਆਂ ਉਹਦੀਆਂ ਚੀਕਾਂ ਨਿਕਲੀਆਂ ਸੀ ਨਾ, ਮੇਰੇ ਤਾਂ ਰੌਂਗਟੇ ਖੜੇ ਹੋ ਗਏ ਸੀ। ਮੈਂ ਤਾਂ ਡਰਦੀ ਬਾਹਰ ਹੀ ਆ ਗਈ। ਹੁਣ ਤੁਸੀਂ ਦੇਖ ਲਓ ਸਾਰੇ ਜਾਣੇ ਕਿੱਦਾਂ ਕਰਨਾ। ਤੇ ਵੀਰੇ, ਜਿੱਦਾਂ ਜਿੱਦਾਂ ਟਾਈਮ ਅੱਗੇ ਵਧੀ ਜਾਂਦਾ, ਪੁਲਿਸ ਵਾਲਿਆਂ ਦੇ ਨਾ ਕੁੱਟਣ ਦੇ ਤਰੀਕੇ ਵੀ ਬਦਲੀ ਜਾਂਦੇ ਨੇ। ਅੱਜ ਕੱਲ੍ਹ ਤਾਂ ਉਹ ਸਿੱਧਾ ਵਾਲਾਂ ਨੂੰ ਹੀ ਪੈਂਦੇ ਨੇ, ਵਾਲਾਂ ਤੋਂ ਫੜ ਕੇ ਨਾ ਬੰਦੇ ਦੀਆਂ ਡੁਬਕੀਆਂ ਲਵਾ ਦਿੰਦੇ ਨੇ।
ਸਵਰਨੀ, ਮੈਂ ਤਾਂ ਕਹਿੰਦੀ ਸੀ ਜੇ ਤੂੰ ਕੇਸ ਵਿੱਚ ਪੈ ਗਿਆ ਨਾ ਤੇ ਜ਼ਮਾਨਤਾਂ ਜੋਗਾ ਹੀ ਰਹਿ ਜਾਏਗਾ। ਮੈਂ ਤਾਂ ਕਹਿੰਦੀ ਕਿਰਨ ਨੂੰ ਦੇ ਕੇ ਨਾ ਤੇ ਛੁਟਕਾਰਾ ਪਾ ਤੇ ਰੂਪਾਲੀ ਨਾਲ ਸੌਖੀ ਜ਼ਿੰਦਗੀ ਬਿਤਾ, ਤਾਂ ਕਿ ਤੂੰ ਮਾਂ ਨੂੰ ਪੋਤੇ ਦਾ ਸੁੱਖ ਦੇ ਸਕੇ।
ਸਵਰਨੇ, ਇਹ ਤੋਂ ਵੱਡੀ ਚੀਜ਼ ਨਹੀਂ ਹੈਗੀ ਕੋਈ, ਅੰਦਰ ਖਾਤੇ ਹੀ ਤੇਰਾ ਕੰਮ ਹੋ ਰਿਹਾ।
ਸੋਡਾ ਵੀ ਤੋੜ ਹੈਗਾ ਮੇਰੇ ਕੋਲ, ਕੋਈ ਗੱਲ ਨਹੀਂ, ਜ਼ਿਆਦਾ ਉਛਲੋ ਨਾ। ਮੰਮੀ, ਲਵਪ੍ਰੀਤ ਆਓ ਮਾੜਾ ਜਿਹਾ ਇੱਕ ਮਿੰਟ ਗੱਲ ਸੁਣੋ।
ਵੀਰੇ, ਮੇਰੀ ਸੁਣ ਲੈ ਗੱਲ, ਆ ਜਿਹੜੀ ਤੋੜ ਤੂੜ ਨਾ ਇਹ ਵਿੱਚ ਹੀ ਰਹਿਣ ਦੋ। ਜਿਸ ਹਿਸਾਬ ਨਾਲ ਉਹਨਾਂ ਨੇ ਸਜ਼ਾਵਾਂ ਗਿਣਾਈਆਂ ਨੇ ਨਾ, ਮੈਨੂੰ ਤੇ ਹੱਥਾਂ ਪੈਰਾਂ ਦੀ ਪਈ ਹੋਈ ਆ।
ਉਹ ਮੇਰੇ ਕੋਲ ਨਹੀਂ ਆ ਉਮਰੇ ਪੁਲਿਸ ਦੀਆਂ ਗੱਡੀਆਂ 'ਚ ਬਹਿ ਕੇ ਜਾ ਹੋਣਾ, ਮੁਹੱਲੇ 'ਚ ਪਤਾ ਕਿੱਡੀ ਥੂ ਥੂ ਹੋਣੀ ਆ।
ਤੇ ਮੰਮੀ, ਜੇ ਪੁਲਿਸ ਵਾਲੇ ਨੇ ਮੇਰੇ ਇੱਕ ਵੀ ਸੁੱਟ ਦਿੱਤੀ ਨਾ, ਮੈਂ ਸਾਰੀ ਉਮਰ ਇੱਥੇ ਨਹੀਂ ਰਹਿ ਸਕਦੀ ਤੇ ਨਾ ਹੀ ਆਪਣੇ ਘਰ ਵਾਲੇ ਦੀ ਅੱਖਾਂ 'ਚ ਅੱਖਾਂ ਪਾ ਸਕਦੀ ਆ।
ਉਹ ਜਦੋਂ ਪੁਲਿਸ ਦੀ ਗੱਡੀ ਆਪਣੇ ਦਰਾਂ ਮੂਹਰੇ ਆ ਕੇ ਖੜ ਗਈ ਨਾ, ਤਾਂ ਮੁਹੱਲੇ ਵਾਲਿਆਂ ਨੂੰ ਤਾਂ ਗੱਲਾਂ ਕਰਨ ਦਾ ਮੌਕਾ ਮਿਲ ਜਾਣਾ। ਕਹਿਣ ਦਾ ਮਤਲਬ ਹੈ ਵੀ ਆਪਣੀ ਇੱਜ਼ਤ ਆਪਣੇ ਘਰ 'ਚ ਹੀ ਨਹੀਂ ਰਹਿਣੀ।
ਉਹ ਕਹਿਣ ਦਾ ਮਤਲਬ ਤੁਸੀਂ ਦੋਨੇ ਪੈਰ ਛੱਡ ਗਈਆਂ। ਉਹ ਡਰਾਉਂਦੇ ਪਏ ਨੇ ਤੁਹਾਨੂੰ, ਕਹਿਣਾ ਕੁਛ ਨਹੀਂ ਕਿਸੇ ਨੇ।
ਆ ਹੱਥ ਜੋੜੇ ਵੇ, ਮੈਨੂੰ ਇੱਜ਼ਤ ਚਾਹੀਦੀ ਆ, ਮੈਨੂੰ ਨਹੀਂ ਪੋਤਾ ਪੂਤਾ ਚਾਹੀਦਾ।
ਉਹ ਜਾ ਮਾਤਾ, ਸਾਰੀ ਸਟੋਰੀ ਤਾਂ ਤੇਰੀ ਤੇ ਖੜੀ ਐ, ਤੂੰ ਤਾਂ ਸਾਰੀ ਸਟੋਰੀ ਦਾ ਫਾਹੀ ਵੜਤਾ।
ਉਹ ਜਿੱਦਾਂ ਜਿੱਦਾਂ ਪੁਲਿਸ ਦੀਆਂ ਗੱਲਾਂ ਕਰਦੇ ਸੀ ਨਾ ਲਵਪ੍ਰੀਤ, ਮੈਨੂੰ ਤਾਂ ਉਹ ਸੀਨ ਯਾਦ ਆਈ ਜਾਂਦਾ ਸੀ ਜਦੋਂ ਪੁਲਿਸ ਦੀ ਗੱਡੀ ਮਹੱਲੇ 'ਚ ਆ ਕੇ ਖੜੀ ਸੀ ਨਾ। ਤੈਨੂੰ ਯਾਦ ਆ ਪੁਲਿਸ ਵਾਲੀ ਨੇ ਕਿੱਦਾਂ ਬੁੜੀ ਨੂੰ ਗੁੱਤੋਂ ਫੜਿਆ ਸੀਗਾ?
ਮੰਮੀ, ਉਸ ਬੁੜੀ ਨੇ ਨਾ ਆਪਣੀ ਨੂੰਹ ਦਾ ਜੀਣਾ ਦੁੱਬਰ ਕੀਤਾ ਹੋਇਆ ਸੀਗਾ ਤੇ ਉਹਦੀ ਨੂੰਹ ਨੇ ਕੰਧ 'ਚ ਸਿਰ ਮਾਰ ਕੇ ਤੇ ਬੁੜੀ ਦਾ ਨਾਮ ਲਾਤਾ ਸੀ।
ਉਹ ਦੇਖ ਭਰਾਵਾ, ਤੂੰ ਦੇ 14 ਲੱਖ, ਇੱਕ ਸਿਆਪਾ ਤਾਂ ਘਰੋਂ ਜਾਵੇ, ਆਪਾਂ ਕੋਈ ਨਹੀਂ ਫੇਰ ਕਮਾ ਲਾਂਗੇ।
ਨਾ ਮਾਤਾ, ਹੁਣ ਤਾਂ ਤੂੰ ਕਹਿੰਦੀ ਸੀ ਪੋਤਾ ਨਹੀਂ ਚਾਹੀਦਾ, ਜੇ ਪੋਤਾ ਨਹੀਂ ਚਾਹੀਦਾ ਫਿਰ ਕਿੰਨੀ ਰਹਿਣ ਦੇਣੇ ਇਸ ਘਰ ਦੇ ਵਿੱਚ?
ਉਹ ਨਾ ਨਾ, ਕਿਰਨ ਨਾਲ ਇੱਕ ਲੜਾਈ ਤਾਂ ਇਹ ਵੀ ਹੈ ਵੀ ਉਹਦਾ ਮੁੰਡਾ ਨਹੀਂ ਹੋਇਆ, ਤੇ ਇੱਕ ਲੜਾਈ ਉਹ ਮੈਨੂੰ ਪਸੰਦ ਨਹੀਂ।
ਦੇਖੋ, ਮੇਰੇ ਕੋਲ ਤਾਂ ਰੁਪਾਲੀ ਵਾਲਾ ਕਲਾ 5 ਲੱਖ ਰੁਪਈਏ ਹੈ, ਪਰ ਹੁਣ 14 ਦੇ ਵਿੱਚੋਂ 9 ਲੱਖ ਰੁਪਈਆ ਘਟਦਾ, ਉਹ ਕਿਵੇਂ ਪੂਰਾ ਕਰਾਂਗੇ? ਦੇਖੋ, ਰੁਪਾਲੀ 5 ਲੱਖ ਰੁਪਏ ਦੀ FD ਤਾਂ ਆਪਾਂ ਨੂੰ ਦੇ ਦੂਗੀ, ਪਰ ਉਹਨੇ ਦੁਕਾਨ ਨਹੀਂ ਦੇਣੀ, ਕਿਉਂਕਿ ਦੁਕਾਨ ਲੈ ਕੇ ਤਾਂ ਉਹਨੇ ਮੇਰੇ ਨਾਲ ਵਿਆਹ ਕਰਵਾਇਆ ਸੀ।
ਚੱਲ ਜੇ ਰੁਪਾਲੀ 5 ਲੱਖ ਦੀ FD ਦੇ ਦੂਗੀ ਤਾਂ 3.5 3.75 ਲੱਖ ਤਾਂ ਮੇਰੇ ਕੋਲ ਪਿਆ, ਮੰਨ ਲਓ 9 ਲੱਖ ਤਾਂ ਇਹੀ ਇਕੱਠਾ ਹੋ ਗਿਆ।
ਮਾਤਾ, 5 ਲੱਖ।
ਕੀ ਗੱਲ, ਤੁਹਾਨੂੰ ਦੋਨਾਂ ਨੂੰ ਪਿਆਸ ਲੱਗੀ ਆ? ਮੈਂ ਪਾਣੀ ਲੈ ਕੇ ਆਉਣੀ ਆ।
ਨਾ ਨਾ, ਪਾਣੀ ਦੀ ਪਿਆਸ ਨਹੀਂ ਲੱਗੀ। ਤੇਰੇ ਮੁੰਡੇ ਦੇ ਨਾਂ ਤੇ ਇੱਕ 5 ਲੱਖ ਦੀ FD ਹੈ ਨਾ, ਉਹ ਦੇ ਹੁਣ ਸਾਨੂੰ।
ਕਿਉਂ, ਇਹਦੇ ਵਿੱਚ ਮੇਰੇ ਮੁੰਡੇ ਦਾ ਕੀ ਸੀਨ ਆ?
ਪਰ ਜਿਹੜੇ ਤੇਰੇ ਡੰਡੇ ਪੈਣੇ ਐ, ਉਹਦੇ 'ਚ ਤਾਂ ਤੇਰਾ ਸੀਨ ਹੈਗਾ ਹੈ ਨਾ, ਵੀ ਤੇਰੇ ਮੁੰਡੇ ਦੇ ਸਾਹਮਣੇ ਤੇਰੇ ਡੰਡੇ ਪੈਣਗੇ ਤਾਂ ਉੱਤੇ ਕੀ ਬੀਤੂਗੀ?
ਇਹਦਾ ਮਤਲਬ ਮੈਂ ਹੁਣ ਤੱਕ ਜੋ ਵੀ ਕਮਾਇਆ ਉਹ ਸਾਰਾ ਖੂਹ ਖਾਤੇ। ਵੈਸੇ ਨਾ ਸਿਆਣੇ ਸਹੀ ਕਹਿੰਦੇ ਨੇ ਕਿ ਮਾੜੇ ਕੰਮਾਂ ਦਾ ਮਾੜਾ ਨਤੀਜਾ ਹੀ ਹੁੰਦਾ ਹੈ।
ਉਹ ਕੋਈ ਨਹੀਂ, ਤੂੰ FD ਦੇ, ਨਤੀਜੇ ਨਤੂਜੇ ਨਾ ਫੇਰ ਦੇਖਾਂਗੇ।
ਚਲੋ ਠੀਕ ਆ, ਦੇ ਦਿੰਨੀ FD। ਹੁਣ ਤਾਂ ਬੈਂਕ ਬੰਦ ਹੋ ਗਈ ਹੋਗੀ। ਕੱਲ ਨੂੰ ਵੀਰ ਜੀ ਤੁਸੀਂ ਮੇਰੇ ਨਾਲ ਚੱਲਿਓ ਤੇ ਬੈਂਕ ਜਾ ਕੇ ਆਪਾਂ FD ਕਰਵਾ ਲਾਂਗੇ ਤੇ ਪੈਸੇ ਲੈ ਆਵਾਂਗੇ।
ਚਲੋ ਆਜੋ ਮੰਮੀ, ਬਣ ਗਈ ਗੱਲ ਫਿਰ, ਠੀਕ ਹੈ, ਫੋਲੋ ਮੀ। ਚਲੋ ਜੀ, ਅਸੀਂ ਮੰਨ ਗਿਆ, ਹੁਣ 14 ਲੱਖ ਰੁਪਇਆ ਦੇ ਕੇ ਸਾਡਾ ਖਹਿੜਾ ਛਡਵਾਓ।
ਜਸਮੀਨ, ਇੱਕ ਗੱਲ ਹੈ ਵੀ ਕੱਲ ਹੀ ਪੇਪਰ ਤਿਆਰ ਹੋ ਜਾਣ ਤੇ ਕੱਲ ਹੀ ਪੇਮੈਂਟ ਕਲੀਅਰ ਹੋ ਜਾਏਗੀ, ਪਰ ਕੱਲ ਤੋਂ ਬਾਅਦ ਨਾ ਸਾਨੂੰ ਕਿਰਨ ਇੱਥੇ ਨਜ਼ਰ ਨਹੀਂ ਆਣੀ ਚਾਹੀਦੀ।
ਬਸ ਠੀਕ ਹੈ ਫਿਰ, ਕੱਲ ਦੇ ਲਈ ਤਿਆਰ ਰਹੋ। ਕੱਲ ਤੋਂ ਬਾਅਦ ਕਿਸੇ ਨੇ ਆਪਣੀ ਜ਼ਿੰਦਗੀ ਦੁਬਾਰਾ ਸ਼ੁਰੂ ਕਰਨੀ ਹੈ ਤੇ ਕਿਸੇ ਨੇ ਆਪਣੀਆਂ ਗਲਤੀਆਂ ਤੇ ਪਛਤਾਣਾ ਹੈ।